ਕਿਸਾਨ ਵੀਰੋ, Basmati ਸਤਾਰਾਂ ਅਠਾਰਾਂ ਦੇਖ ਰਹੇ ਹੋ ਤੁਸੀਂ, ਇਹਦੇ ਵਿੱਚ ਇੱਕ ਵੀ ਦਾਣਾ ਕਿਸੇ ਕੈਮੀਕਲ ਰੇਹ ਦਾ ਨਹੀਂ ਹੈਗਾ ਤੇ ਨਾ ਹੀ ਇਹਦੇ 'ਚ ਇੱਕ ਵੀ ਕਿਸੇ ਕੈਮੀਕਲ ਜ਼ਹਿਰ ਦੀ ਸਪਰੇਅ ਕੀਤੀ ਗਈ ਹੈ। ਕਹਿਣ ਦਾ ਭਾਵ ਆ, ਪਿਓਰ ਕੁਦਰਤੀ ਖੇਤੀ ਤਹਿਤ ਕਾਸ਼ਤ ਕੀਤੀ ਜਾ ਰਹੀ Basmati ਸਤਾਰਾਂ ਅਠਾਰਾਂ ਤੁਹਾਡੀਆਂ ਅੱਖਾਂ ਦੇ ਸਾਹਮਣੇ ਆ। ਜੇ ਬਿਨਾਂ ਖਾਦਾਂ, ਬਿਨਾਂ ਜ਼ਹਿਰਾਂ ਤੋਂ ਇਸ ਤਰ੍ਹਾਂ ਦੀ ਫਸਲ ਖੇਤਾਂ 'ਚ ਹੋ ਸਕਦੀ ਹੈ, ਤਾਂ ਕਿਉਂ ਖਾਦਾਂ ਜ਼ਹਿਰਾਂ ਤੇ ਅੰਨ੍ਹੇ ਪੈਸੇ ਖਰਾਬ ਕੀਤੇ ਜਾ ਰਹੇ ਆ? ਜ਼ਮੀਨ ਦੀ ਵੀ ਐਸੀ ਤੈਸੀ ਫੇਰੀ ਜਾ ਰਹੀ ਹੈ ਤੇ ਵਾਤਾਵਰਨ ਦੇ ਵਿੱਚ ਵੀ ਜ਼ਹਿਰ ਘੋਲੇ ਜਾ ਰਹੇ ਆ। ਇਸ ਖੇਤ ਦੇ ਵਿੱਚ ਘੁੰਮਦੇ ਹੋਏ ਮੈਂ ਦੇਖਿਆ ਕਿ ਤਿੰਨ ਚਾਰ ਪਤੰਗੇ ਗੋਭ ਦੀ ਸੁੰਡੀ ਦੇ ਮੌਜੂਦ ਆ ਤੇ ਮੱਕੜੀ ਨੇ ਜਾਲਾ ਪਾਉਣਾ ਸ਼ੁਰੂ ਕਰ ਦਿੱਤਾ। ਆਹ ਡੈਮਸਲ ਫਲਾਈ ਤੁਸੀਂ ਦੇਖ ਰਹੇ ਹੋ। ਇਹਦੇ ਇਲਾਵਾ ਜਿਹੜੀ ਡਰੈਗਨ ਫਲਾਈ ਆ, ਜਿਹਨੂੰ ਆਪਾਂ ਹੈਲੀਕਾਪਟਰ ਕਹਿੰਦੇ ਆ, ਉਹ ਵੀ ਇਸ ਖੇਤ ਦੇ ਵਿੱਚ ਅੰਨ੍ਹੇਵਾਹ ਮੌਜੂਦ ਆ ਸਾਰੀ ਫਸਲ ਦੇ ਉੱਤੇ। ਜਾਣੀ ਕਿ ਜੇ ਤੁਹਾਡੀ ਫਸਲ ਤੇ ਕੁਝ ਸ਼ਾਕਾਹਾਰੀ ਕੀੜੇ ਆ ਚੁੱਕੇ ਆ, ਤਾਂ ਉਹਨਾਂ ਦੇ ਮਗਰ ਹੀ ਉਹਨਾਂ ਦਾ ਨਿਪਟਾਰਾ ਕਰਨ ਵਾਲੇ ਮਾਸਾਹਾਰੀ ਕੀੜੇ ਵੀ ਕੁਦਰਤ ਨੇ ਭੇਜ ਦਿੱਤੇ ਆ। ਇਹਦੇ ਬਾਰੇ ਆਪਾਂ ਡਿਟੇਲ 'ਚ ਵੀਡੀਓ ਬਣਾਵਾਂਗੇ ਕਿ ਇਹਦੇ ਵਿੱਚ ਜ਼ਮੀਨ ਦੀ ਤਿਆਰੀ ਕਿਵੇਂ ਕੀਤੀ ਗਈ ਤੇ ਪਾਲਣ ਪੋਸ਼ਣ ਦੌਰਾਨ ਕੀ ਕੀ ਕੁਝ ਕੀਤਾ ਗਿਆ। ਇੰਨਾ ਜ਼ਰੂਰ ਦੱਸ ਦਿੰਦਾ ਵੀ ਪਿਛਲੇ ਦਸ ਵਰਿਆਂ ਤੋਂ ਇਹ ਖੇਤ ਕੁਦਰਤੀ ਖੇਤੀ ਤਹਿਤ ਹੈ।